ਸ਼ਹਿਰ ਦੇ ਅੰਦਰ ਚੱਲ ਰਹੇ ਦੇਹ ਵਪਾਰ ਅਤੇ ਨਸ਼ਿਆਂ ਦੇ ਧੰਦੇ ਨੂੰ ਰੋਕਣ ਦੇ ਵਿੱਚ Ajnala ਪੁਲਿਸ ਨਾਕਾਮਯਾਬ ਨਜ਼ਰ ਆ ਰਹੀ ਹੈ। Ajnala ਦੇ ਵਿੱਚ ਸ਼ਰੇਆਮ ਨਸ਼ਾ ਅਤੇ ਦੇਹ ਵਪਾਰ ਦਾ ਕੰਮ ਚੱਲ ਰਿਹਾ ਹੈ। Ajnala ਦੇ ਵਿੱਚ ਦੇਰ ਸ਼ਾਮ ਇੱਕ ਮੁਹੱਲੇ ਦੇ ਅੰਦਰ ਘਰ 'ਚ ਚੱਲ ਰਹੀ ਦੇਹ ਵਪਾਰ ਦੇ ਨਸ਼ੇ ਨੂੰ ਰੋਕਣਾ Ajnala ਦੀ ਮਹਿਲਾ ਕੌਂਸਲਰ ਦੇ ਪਤੀ ਅਤੇ ਇੱਕ ਹੋਰ ਵਿਅਕਤੀ ਨੂੰ ਉਸ ਵੇਲੇ ਮਹਿੰਗਾ ਪੈ ਗਿਆ ਜਦੋਂ ਉਹਨਾਂ ਦੇ ਧੰਦਾ ਕਰਨ ਵਾਲੇ ਲੋਕਾਂ ਦੇ ਵੱਲੋਂ ਉਹਨਾਂ ਦੇ ਚਿਹਰੇ ਤੇ ਜ਼ਹਿਰੀਲਾ ਛਿੜਕਾਅ ਕਰ ਦਿੱਤਾ, ਜਿਸ ਤੋਂ ਬਾਅਦ ਤੁਰੰਤ ਉਹਨਾਂ ਨੂੰ ਦਿਖਣਾ ਬੰਦ ਹੋ ਗਿਆ ਤੇ ਸਰੀਰ ਦੇ ਉੱਪਰ ਜਲਨ ਹੋਣ ਲੱਗ ਪਈ, ਜਿਸ ਤੋਂ ਬਾਅਦ ਮੁਹੱਲੇ ਅੰਦਰ ਰੌਲਾ ਪੈਣ ਤੋਂ ਬਾਅਦ ਕਾਫੀ ਦੇਰ ਦੇ ਨਾਲ ਪੁਲਿਸ ਪਹੁੰਚੀ ਅਤੇ ਪੁਲਿਸ ਨੇ ਕੁਝ ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿਆ।
ਮੋਟਰਾਂ ਵਾਲੇ ਦੀ ਆ ਇੱਥੇ ਗੋਦਾਮ ਆ, ਜੋ ਪਹਿਲਾਂ ਵੀ ਦੋ ਵਾਰੀ ਜਾਂ ਆਣ ਕੇ ਇੱਥੇ ਪਰਚੇ ਹੋਏ ਆ, ਨਜਾਇਜ਼ ਧੰਦੇ ਚੱਲਦੇ ਸੀ। ਅੱਜ ਫਿਰ ਵੀ ਅਸੀਂ ਬਾਰ-ਬਾਰ ਪਹਿਲਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਅੱਜ ਤੋਂ 15-20 ਦਿਨ ਪਹਿਲਾਂ ਇੱਥੇ ਨਾਬਾਲਗ ਲੜਕੀਆਂ ਸਕੂਲ ਦੀਆਂ ਨੂੰ ਪੁਲਿਸ ਦੇ ਹਵਾਲੇ ਕੀਤਾ ਸੀ ਵੀ ਇੱਥੇ ਇਹਨੂੰ ਬੰਦ ਕੀਤਾ ਜਾਵੇ, ਪਰ ਪੁਲਿਸ ਦੇ ਜੂੰ ਤੇ ਨਹੀਂ ਸਰਕੀ, ਉਹਨਾਂ ਨਹੀਂ ਬੰਦ ਕੀਤਾ। ਅੱਜ ਨਹੀਂ ਸ਼ੁਰੂ ਹੋ ਗਈ। ਅੱਜ ਦੋ ਲੜਕੀਆਂ ਜਿਹੜੀਆਂ ਸੀ ਰਕਸ਼ੇ ਦੇ ਉੱਤੇ ਆ ਰਹੀਆਂ ਸੀ, ਛੋਟੀ ਨਾਬਾਲਗ, ਫਿਰ ਅੰਦਰ ਜਾ ਰਹੀਆਂ। ਮੈਂ, ਮੇਰਾ ਗਵਾਂਢੀ ਫੌਜੀ ਸਾਹਿਬ, ਅਸੀਂ ਦੋਵਾਂ ਨੇ ਕਿਹਾ ਵੀ ਯਾਰ ਕੀ ਹੋ ਰਿਹਾ, ਤੁਸੀਂ ਕਿਉਂ ਇੱਥੇ ਇਹ ਕਰ ਰਹੇ ਹੋ ਸਮੈਕ? ਉਹ ਕਹਿੰਦੇ ਅਸੀਂ ਤੇ ਹਰਜੀਤ ਕੋਲ ਲਿਆ, ਅਸੀਂ ਤੇ ਸ਼ਰੇਆਮ ਕਿਰਾਇਆ ਦਿੰਦੇ ਆ ਉਹਨੂੰ, 30,000 ਰੁਪਇਆ ਮਹੀਨਾ ਮਿੱਥਿਆ, ਅਸੀਂ ਤੇ ਉਹਨੂੰ ਵੇਚਣੀ ਆ। ਅਸੀਂ ਕਿਹਾ ਵੀ ਨਹੀਂ, ਅਸੀਂ ਆਪਣੇ ਮੁਹੱਲੇ 'ਚ ਵੇਚਦੇ ਨਹੀਂ, ਅਸੀਂ ਕੌਂਸਲਰਾਂ ਲੋਕਾਂ ਚੁਣੇ ਨੁਮਾਇੰਦੇ ਆ। ਇੱਥੇ ਨੰਬਰ 6, 7, 8, 9, ਚਾਰ ਵਾਰਡਾਂ ਦੀ ਇਹ ਵਾਰਡ ਆ। ਪਹਿਲਾਂ ਤੁਹਾਨੂੰ ਮੈਂ ਇਹ ਦੱਸਦਾ, ਚਾਰ ਵਾਰਡਾਂ ਦਾ ਇਹ ਮਹੱਲਾ ਆ। ਫਿਰ ਕੀ ਹੋਇਆ, ਉੱਥੋਂ ਨਿਕਲੇ, ਸਾਡੇ ਨਾਲ ਹੱਥੋਂ ਪਾਈ ਹੋਇਆ। ਇੱਕ ਕਲੀਨ ਸ਼ੇਵ, ਮੈਂ ਨੀ ਉਹਨੂੰ ਜਾਣਦਾ ਕੌਣ ਸੀ, ਪੰਡਤ ਜਿਹਾ ਲੱਗਦਾ ਸੀ। ਉਹਨੇ ਸਾਡੇ ਨਾਲ ਜਦੋਂ ਹੱਥੋਂ ਪਾਈ ਕੀਤੀ, ਉਹਨੇ ਸਪਰੇਅ ਇਦਾਂ ਦੀ ਮਾਰੀ ਸਾਡੇ ਮੇਰੇ ਤੇ ਫੌਜੀ ਸਾਹਿਬ ਦੀ ਅੱਖਾਂ ਦੇ, ਸਾਨੂੰ ਕੁਛ ਸਮਝ ਨਹੀਂ ਆਈ। ਅਸੀਂ ਜ਼ਮੀਨ ਤੇ ਡਿੱਗ ਪਏ। ਉਹ ਜਿਉਂ ਮਾਰਨ ਬਾਕੀ ਜਿਹਨੇ ਸਾਨੂੰ ਮਾਰਨਾ ਸ਼ੁਰੂ ਕਰਤਾ। ਫਿਰ ਇਹ ਵੀ ਮਹੱਲੇ ਵਾਲੇ ਮੁੰਡੇ ਤਗੜੇ ਹੋ ਕੇ ਪਏ, ਉਹਨਾਂ ਨੂੰ ਭਜਾਇਆ ਵੀ ਇੱਕ ਮੇਰੇ ਤੇ ਫੌਜੀ ਸਾਹਿਬ ਦੇ ਬੰਦੇ ਹੱਥ ਜਿਹਦੇ ਅਸੀਂ ਇੱਥੋਂ ਹੱਥ ਫੜਿਆ, ਉਹਨੂੰ ਅਸੀਂ ਛੱਡਿਆ ਨਹੀਂ ਸੀ। ਸਾਡੀਆਂ ਜੋ ਵੀ ਅੱਖਾਂ ਤੇ ਜਲਨ ਹੋਈ, ਸਾਨੂੰ ਅਸੀਂ ਪਰਵਾਹ।
ਕੀ ਪਤਾ ਲੱਗਾ ਜਾਂ ਕਿਹੜੀ ਵਸਤੂ ਜਿਹੜੀ?
ਆ। ਚਲੋ ਸਾਡੇ ਬੱਚਿਆਂ ਨੇ ਜਾਂ ਮੈਨੂੰ ਕਿਤੇ ਨਾ ਕਿਤੇ ਪਤਾ ਲੱਗਾ ਵੀ ਉੱਥੇ ਗਲਤ ਕੰਮ ਹੋ ਰਿਹਾ, ਬੱਚੇ ਉਹਦੇ ਅੰਦਰ ਵੜੇ ਆ। ਮੈਂ ਛੇਤੀ ਛੇਤੀ ਉਸੇ ਤਰ੍ਹਾਂ ਹੀ ਮੈਂ ਛੇਤੀ ਰੋਟੀ ਛੱਡ ਕੇ ਮੈਂ ਭੱਜਾਂ, ਗੱਡੀ ਲੈ ਕੇ ਇੱਥੇ ਆਇਆ। ਇਹਨਾਂ ਨੂੰ ਆਪਣੇ ਮੇਰੇ ਜਿਹੜੇ ਐਮਸੀ ਸਾਹਿਬ ਨੇ, ਇਹਨਾਂ ਨੂੰ ਮੈਂ ਕਾਲ ਕੀਤੀ ਕਿ ਜਲਦੀ ਆਓ ਮੇਰੇ ਕੋਲ, ਜਲਦੀ ਪਹੁੰਚੋ ਇੱਥੇ। ਇਹ ਵੀ ਬਾਜ਼ਾਰ ਜਾਣ ਮੇਰੇ ਸਾਹਮਣੇ ਨਿਕਲੇ ਆ, ਉਸੇ ਵੇਲੇ ਮੇਰੇ ਕੋਲ ਆ ਗਿਆ। ਅਸੀਂ ਇੱਥੇ ਸਾਹਮਣੇ ਇਹਦੇ ਸਾਹਮਣੇ ਮੈਂ ਗੱਡੀ ਖਲਾ ਕੇ ਡੰਡਾ ਲਾ ਕੇ ਖਲੋ ਗਿਆ। ਅਸੀਂ ਕਿਸੇ ਨੂੰ ਨਿਕਲਣ ਨਹੀਂ ਦਿੱਤਾ। ਅਸੀਂ ਇੱਕ ਜੋੜੀ ਦਾ ਪਤਾ ਲੱਗਾ ਸੀ ਵੀ ਲੜਕੀ ਤੇ ਲੜਕਾ ਅੰਦਰ ਵੜਿਆ ਗਿਆ। ਮੈਂ ਗਿਆ ਅੰਦਰ, ਇਹਨਾਂ ਨੂੰ ਮੈਂ ਕੈਮਰਾ ਫੜਾਇਆ ਆਪਣਾ ਫੋਨ ਕਿ ਤੁਸੀਂ ਮੇਰੀ ਵੀਡੀਓ ਬਣਾਓ, ਮੈਂ ਅੰਦਰ ਚੱਲਿਆ। ਅੰਦਰ ਜਾ ਕੇ ਉਹ ਸਾਹਮਣੇ ਕਮਰਾ ਇੱਕ, ਉੱਥੇ ਜਾ ਕੇ ਚੈੱਕ ਕੀਤਾ, ਅੰਦਰ ਆਵਾਜ਼ਾਂ ਆਉਂਦੀਆਂ, ਕੁੰਡੀ ਲੱਗੀ ਹੈ। ਠੀਕ ਹੈ ਜੀ, ਮੈਂ ਬਾਹਰੋਂ ਕੁੰਡੀ ਲਾ ਕੇ ਆ ਗਿਆ। ਉਸ ਤੋਂ ਉਪਰੰਤ ਮੈਂ ਉੱਪਰ ਗਿਆ, ਵੀਡੀਓ ਨਾਲ ਮੇਰੀ ਬਣਦੀ ਗਈ, ਮੈਂ ਉੱਪਰ ਗਿਆ। ਲੜਕੀ ਨੂੰ ਪੁੱਛਿਆ ਜਾ ਕੇ, ਲੜਕੀ ਆਂਦੀ, ਮੈਂ ਉਹਨੂੰ ਪੁੱਛਿਆ ਵੀ ਕੋਈ ਕੁੜੀ ਮੁੰਡਾ ਇੱਥੇ ਆਇਆ? ਆਂਦੀ ਹਾਂ ਆਇਆ ਇਸ ਕਮਰੇ 'ਚ। ਮੈਂ ਉੱਥੇ ਬਿਲਕੁਲ ਉਸ ਟਾਈਮ ਤੇ ਇੰਨਾ ਦੰਗ ਰਹਿ ਗਿਆ ਵੀ ਮੈਂ ਇੱਕ ਤੇ ਸਾਨੂੰ ਪਤਾ ਲੱਗਾ ਸੀ ਇੱਕ ਥੱਲੇ ਆ ਤੇ ਇੱਕ ਉੱਤੇ। ਤੇ ਜੇ ਤੁਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ, ਚਲੋ 15-20 ਮਿੰਟਾਂ ਬਾਅਦ ਪੁਲਿਸ ਆਈ ਹੈ, ਕੋਈ ਸੀਨੀਅਰ ਮੋਸਟ ਨਹੀਂ ਆਇਆ, ਸੀਨੀਅਰ ਮੋਸਟ ਨਹੀਂ ਆਇਆ। ਚਲੋ ਇੱਕ ਹੌਲਦਾਰ ਲੈਵਲ ਦੇ ਜਾਂ ਮੁੰਸ਼ੀ ਆਇਆ, ਇਸ ਲੈਵਲ ਦੇ ਆਏ ਨੇ। ਉਹਨਾਂ ਸਾਨੂੰ ਅਸੀਂ ਉਹਨਾਂ ਨੂੰ ਚਪੇੜ ਵੀ ਨਹੀਂ ਮਾਰੀ ਨਾ, ਦੋਨਾਂ ਮੁੰਡੇ ਕੁੜੀਆਂ ਨੂੰ ਅਸੀਂ ਕਿਸੇ ਨੂੰ ਕੁਝ ਨਹੀਂ ਕਿਹਾ। ਠੀਕ ਹੈ, ਅਸੀਂ ਉਹਨਾਂ ਨੂੰ ਬਰਾਮਦ ਕਰਾਇਆ ਉਹਨਾਂ ਨੂੰ, ਸਾਨੂੰ ਉਹਨਾਂ ਨੇ ਵਿਸ਼ਵਾਸ ਦਵਾਇਆ। ਅਸੀਂ ਉਹਨਾਂ ਨੂੰ ਇੱਕ ਰਿਕੁਐਸਟ ਕੀਤੀ ਵੀ ਸਾਡਾ ਇਹ ਪਿੱਛੇ ਤੁਸੀਂ ਮੈਂ ਤੁਹਾਨੂੰ ਆਪਣੇ ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਕਰਾਂਗਾ, ਪਿੱਛੇ ਚੈੱਕ ਕਰੋ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਸਾਹਿਬ ਦਾ ਸਾਡਾ ਗੇਟ ਹੈ।
ਸਾਡੀਆਂ ਧੀਆਂ ਭੈਣਾਂ ਨੇ ਰਾਤ ਨੂੰ ਇੱਥੋਂ ਜਾਣਾ ਹੁੰਦਾ, ਸਵੇਰੇ ਸ਼ਾਮ ਸਾਡੇ ਪਰਿਵਾਰ ਜਾਂਦੇ ਨੇ ਗੁਰਦੁਆਰਾ ਸਾਹਿਬ।
ਹੁਣ ਕੀ ਘਟਨਾ?
ਦੀਪ ਸਿੰਘ ਨਾਂ ਦੇ ਵਿਅਕਤੀ ਨੇ, Ajnala ਕਸਬੇ ਦੇ ਰਹਿਣ ਵਾਲੇ, ਫਤਿਹਗੜ੍ਹ ਚੂੜੀਆਂ ਰੋਡ ਦੇ, ਉਹਨਾਂ ਦਾ ਫੋਨ ਆਇਆ ਸੀ ਵੀ ਇੱਥੇ ਕੋਈ ਝਗੜਾ ਵਗੈਰਾ ਹੋਇਆ, ਕੁਝ ਬੰਦੇ ਹਿਰਾਸਤ 'ਚ ਲਏ ਆ, ਜੋ ਵੀ ਤੱਥ ਹੋਣਗੇ ਜਾਣ।